ਰਾਜ ਸਭਾ ਅੱਜ ਜਿਹੜਾ ਇਲੈਕਸ਼ਨ ਹੋ ਰਿਹਾ ਹੈ, ਕਿਉਂ ਹੋ ਰਿਹਾ ਹੈ? ਕੇਜਰੀਵਾਲ ਨੂੰ ਪੰਜਾਬ ਚੋਂ ਰਾਜ ਸਭਾ ਦੀ ਟਿਕਟ ਲਊਗੀ ਲਊਗਾ। ਸਾਰੇ ਚੇਅਰਮੈਨ ਉਹਨਾਂ ਰਾਜ ਦਿੱਲੀਓਂ ਆਏ ਹੈ, ਜਿੰਨੇ ਉਹਨਾਂ ਦੇ ਮਹਿਕਮੇ ਦੇ ਅਫਸਰ ਲਾਏ ਸਾਰੇ ਦਿੱਲੀਓਂ ਆਏ ਹੈ। ਉਹ ਪੰਜਾਬ ਦੇ ਖਜ਼ਾਨੇ ਨੂੰ ਵਰਤ ਕੇ ਹਿੰਦੁਸਤਾਨ ਤੇ ਰਾਜ ਕਰਨਾ ਚਾਹੁੰਦੇ ਆ। ਲੁਧਿਆਣੇ ਤੱਕ ਜੋ ਕੁਝ ਵੀ ਬਣਿਆ ਦੇਖਦੇ ਹੋ, ਕੋਈ ਨਹਿਰ ਤੋਂ ਹੀ ਟੱਪੋਗੇ, ਕੱਸੀ ਉੱਪਰ ਕਰੋਗੇ, ਕੋਈ ਖਾਲੇ ਕੋਲੋਂ ਦੀ ਟੱਪੋਗੇ, ਕੋਈ ਟਿਊਬਵੈੱਲ ਕਨੈਕਸ਼ਨ ਕੋਲੇ ਟੱਪੋਗੇ, ਕੋਈ ਗ੍ਰਿਡ ਕੋਲੋਂ ਟੱਪੋਗੇ, ਕੋਈ ਸਕੂਲ ਕੋਲੇ ਟੱਪੋਗੇ, ਕੋਈ ਹਸਪਤਾਲ ਕੋਲੇ ਟੱਪੋਗੇ, ਕੋਈ ਹਾਈਵੇ ਦੇ ਉੱਤੋਂ ਹੀ ਟੱਪੋਗੇ, ਫਲਾਈਓਵਰ ਦੇ ਉੱਪਰ ਦੀ ਟੱਪੋਗੇ, ਸਾਰਾ ਕੁਝ ਹੀ ਅਕਾਲੀ ਦਲ ਨੇ ਬਣਾਇਆ। ਇੱਕ ਵੀ ਨਿਸ਼ਾਨੀ ਨਹੀਂ ਹੈ congress ਦੀ, ਇੱਕ ਵੀ। ਤੇ ਝਾੜੂ ਵਾਲੀ ਤਾਂ ਛੱਡ ਹੀ ਦਿਓ। ਕਿਉਂ? ਕਿਉਂਕਿ ਸਾਡਾ ਆਪਣਾ ਘਰ ਹੈ, ਫਰਕ ਹੈ ਆਪਣੇ ਦਾ ਪਰਾਏ ਦਾ। ਪਰ ਮੈਂ ਜਿਹੜੀ ਗੱਲ ਦੇਖ ਰਿਹਾ ਕਿ ਪ੍ਰੈਕਟੀਕਲੀ ਉਹਨਾਂ ਨੇ ਇੰਨਾ ਬੁਰਾ ਹਾਲ ਕਰਤਾ ਕਿ ਜੋ ਮਰਜ਼ੀ ਕਹੀ ਜਾਣ, ਹੁਣ ਉਹਨਾਂ ਦਾ ਗੱਲ ਉਹ ਗੱਲ ਨਹੀਂ ਰਹੀ ਜਿਹੜੀ ਝਾੜੂ ਵਾਲੀ ਪਹਿਲੇ ਸੀ। ਕਿ ਹੁਣ ਹੈ ਉਹਨਾਂ ਦੀ ਗੱਲ ਹੈ ਝਾੜੂ ਵਾਲਿਆਂ ਦੀ ਕਿ ਨਹੀਂ ਹੈ?
ਪੱਕੇ ਹੋਏ ਲੋਕ ਖੂਹ ਚੋਂ ਨਿਕਲੀ ਹੋਈ ਪਾਰਟੀ ਹੈ ਜੀ।
ਪ੍ਰੋਬਲਮ ਕੀ ਹੈ? ਆਪਾਂ ਦੇਤਾ ਉਹਨਾਂ ਨੂੰ ਕਿ ਜਿਨ੍ਹਾਂ ਦਾ ਕੋਈ ਇੰਟਰਸਟ ਹੀ ਪੰਜਾਬ 'ਚ ਨਹੀਂ ਹੈ। ਹੁਣ ਰਾਜ ਸਭਾ ਅੱਜ ਜਿਹੜਾ ਇਲੈਕਸ਼ਨ ਹੋ ਰਿਹਾ ਹੈ, ਕਿਉਂ ਹੋ ਰਿਹਾ ਹੈ? ਕੇਜਰੀਵਾਲ ਨੂੰ ਪੰਜਾਬ 'ਚੋਂ ਰਾਜ ਸਭਾ ਦੀ ਟਿਕਟ ਲਊਗੀ ਲਊਗਾ। ਸਾਰੇ ਚੇਅਰਮੈਨ ਉਹਨਾਂ ਰਾਜ ਦਿੱਲੀਓਂ ਆਏ ਹੈ, ਜਿੰਨੇ ਉਹਨਾਂ ਦੇ ਮਹਿਕਮੇ ਦੇ ਅਫਸਰ ਲਾਏ ਸਾਰੇ ਦਿੱਲੀਓਂ ਆਏ ਹੈ। ਉਹ ਪੰਜਾਬ ਦੇ ਖਜ਼ਾਨੇ ਨੂੰ ਵਰਤ ਕੇ ਹਿੰਦੁਸਤਾਨ ਤੇ ਰਾਜ ਕਰਨਾ ਚਾਹੁੰਦੇ ਆ। ਸੋ ਜਿੰਨਾ ਤੁਸੀਂ ਵੋਕਲ ਹੋਵੋਗੇ, ਯੂਥ ਨਹੀਂ ਉਹ ਲੈ ਕੇ ਆਇਆ ਸੀ, ਯੂਥ ਲੈ ਕੇ ਆਇਆ ਸੀ ਤੇ ਯੂਥ ਹੀ ਕੱਢ ਸਕਦਾ ਹੈ। ਤੇ ਮੈਂ ਤੁਹਾਨੂੰ ਅੱਜ ਦੱਸਾਂ, ਅਕਾਲੀ ਦਲ ਦੇ ਬਗੈਰ ਤੁਹਾਡੀ ਕੋਈ ਫੌਜ ਨਹੀਂ ਪੰਜਾਬ ਦੀ। ਤੁਸੀਂ ਸਾਰੇ ਪੜ੍ਹੇ ਲਿਖੇ ਹੋ, ਮੈਂ ਤੁਹਾਨੂੰ ਬੇਨਤੀ ਕਰਦਾ, ਤੁਸੀਂ ਅਲੱਗ-ਅਲੱਗ ਜਗ੍ਹਾ ਤੋਂ ਪੰਜਾਬ ਚੋਂ ਆਏ ਹੋ, ਜਿਹੜੇ ਪਿੰਡ ਚੋਂ ਆਏ, ਕਿਹੜੇ ਸ਼ਹਿਰ ਤੋਂ ਆਏ ਹੋ, ਲੁਧਿਆਣੇ ਤੱਕ ਜੋ ਕੁਝ ਵੀ ਬਣਿਆ ਦੇਖਦੇ ਹੋ, ਕੋਈ ਨਹਿਰ ਤੋਂ ਹੀ ਟੱਪੋਗੇ, ਕੱਸੀ ਉੱਪਰ ਕਰੋਗੇ, ਕੋਈ ਖਾਲੇ ਕੋਲੋਂ ਦੀ ਟੱਪੋਗੇ, ਕੋਈ ਟਿਊਬਵੈੱਲ ਕਨੈਕਸ਼ਨ ਕੋਲੇ ਟੱਪੋਗੇ, ਕੋਈ ਗ੍ਰਿਡ ਕੋਲੋਂ ਟੱਪੋਗੇ, ਕੋਈ ਸਕੂਲ ਕੋਲੇ ਟੱਪੋਗੇ, ਕੋਈ ਹਸਪਤਾਲ ਕੋਲੇ ਟੱਪੋਗੇ, ਕੋਈ ਹਾਈਵੇ ਦੇ ਉੱਤੋਂ ਹੀ ਟੱਪੋਗੇ, ਫਲਾਈਓਵਰ ਦੇ ਉੱਪਰ ਦੀ ਟੱਪੋਗੇ, ਸਾਰਾ ਕੁਝ ਹੀ ਅਕਾਲੀ ਦਲ ਨੇ ਬਣਾਇਆ। ਇੱਕ ਵੀ ਨਿਸ਼ਾਨੀ ਨਹੀਂ ਹੈ congress ਦੀ, ਇੱਕ ਵੀ। ਤੇ ਝਾੜੂ ਵਾਲੀ ਤਾਂ ਛੱਡ ਹੀ ਦਿਓ। ਕਿਉਂ? ਕਿਉਂਕਿ ਸਾਡਾ ਆਪਣਾ ਘਰ ਹੈ, ਫਰਕ ਹੈ ਆਪਣੇ ਦਾ ਪਰਾਏ ਦਾ।